Sayyahato Baba Nanak ਦੇ ਕਰਤਾ ਜੀ ਲਿਖਦੇ ਹਨ ਕਿ ਬੈਤੁਲ ਮੁਕੱਦਸ ਵਿੱਚ ਨਾਮ ਦਾ ਅਟੁੱਟ ਪ੍ਰਵਾਹ ਤਿੰਨ ਦਿਨ ਜਾਰੀ ਰਹਿਣ ਮਗਰੋਂ ਇਲਾਕੇ ਦੀ ਪ੍ਰਚਾਰ ਮੰਜੀ ਸਿਬੀ ਖਾਨਦਾਨ ਦੇ ਪਤਵੰਤੇ ਇਬਨੇ ਵਹੀਦ, ਜਿਨ੍ਹਾਂ ਦਾ ਜ਼ਿਕਰ ਪਿੱਛੇ ਹੋ ਚੁੱਕਾ ਹੈ, ਨੂੰ ਸੌਂਪ ਕੇ ਗੁਰੂ ਜੀ ਨੇ ਮੱਕੇ ਸ਼ਹਿਰ ਦੀ ਤਿਆਰੀ ਕੀਤੀ। ਤਿੰਨਾਂ ਦਿਨਾਂ 'ਚ ਪੈਰੀਂ ਤੁਰ ਕੇ ਸ਼ਾਮ ਦੇ ਵਕਤ ਖਾਨਾ-ਏ ਕਾਬਾ ਪਹੁੰਚੇ। ਇਹ ਬਿਲਡਿੰਗ ਮੱਕੇ ਸ਼ਹਿਰ ਤੋਂ ਇੱਕ ਪਾਸੇ ਹੋਣ ਕਰਕੇ ਸੂਰਜ ਅਸਤ ਹੋਣ ਸਮੇਂ ਸਰਬ ਮੁਜਾਵਿਰ, ਕਾਜ਼ੀ ਆਦਿ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਹਨ। ਸੁੰਨੇ ਖਾਨਾ-ਏ ਕਾਬੇ ਦੀ ਪਰਕਰਮਾ ਬਾਬਾ ਜੀ ਨੇ ਬੜੇ ਗਹੁ ਨਾਲ ਕੀਤੀਆਂ ਤੇ ਸੁੰਨੀ ਜਮਾਤ ਦੇ ਮੁਸੱਲੇ ਪਰ ਬੜੇ ਪ੍ਰੇਮ ਨਾਲ ਬੈਠ ਕੇ ਕੀਰਤਨ ਸ਼ੁਰੂ ਕਰ ਦਿੱਤਾ। ਕੀਰਤਨ ਕਰਦਿਆਂ ਜਦ ਰਾਤਰੀ ਦਾ ਤੀਸਰਾ ਪਹਿਰ ਲਾਗੂ ਹੋਇਆ ਤਾਂ ਮਰਦਾਨੇ ਨੂੰ ਬਚਨ ਹੋਇਆ, ਭਾਈ ਕੀਰਤਨ ਬੰਦ ਨਹੀਂ ਕਰਨਾ। ਬਚਨ ਤੋਂ ਉਪਰੰਤ ਆਪ ਜੀ ਨੇ ਆਪਣੇ ਦੋਵੇਂ ਪੈਰ ਖਾਨਾ-ਏ ਕਾਬਾ ਦੀ ਚਾਰ ਦੀਵਾਰੀ ਨਾਲ ਲਾ ਦਿੱਤੇ ਤੇ ਸਿਰ ਦੂਜੇ ਪਾਸੇ ਕਰਕੇ ਸੌਂ ਗਏ। ਅਸੀਂ ਸਾਰੇ ਸਾਥੀ ਹੈਰਾਨ ਸਾਂ ਕਿ ਜੇ ਬਾਬਾ ਜੀ ਨੇ ਸੌਣਾ ਸੀ ਤਾਂ ਸਾਨੂੰ ਵੀ ਸੌਣ ਦਾ ਹੁਕਮ ਕਰ ਦਿੰਦੇ। ਇਸ ਸੌਣ ਦਾ ਭੇਤ ਵੀ ਬਾਅਦ ਵਿੱਚ ਖੁੱਲ੍ਹਾ ਕਿ ਦਾਤਾ ਜੀ ਨੇ ਇਸ ਕੌਤਕ ਰਾਹੀਂ ਅਰਬ ਦੇ ਸੁੱਤੇ ਲੋਕਾਂ ਨੂੰ ਜਗਾਉਣਾ ਸੀ, ਕਿਉਂਕਿ ਅਰਬ ਦੇ ਲੋਕ ਵਹਿਮਾਂ ਤੇ ਭਰਮਾਂ ਦੀ ਭਰਮਾਈ ਨੀਂਦ ਵਿੱਚ ਕੂਕ ਸੁੱਤੇ ਪਏ ਸਨ, ਜਿਨ੍ਹਾਂ ਨੂੰ ਬਾਬੇ ਨੇ ਸ਼ਬਦ ਦਮਾਮੇ ਦੀ ਚੋਟ ਨਾਲ ਜਗਾ ਕੇ ਸਿੱਧੇ ਰਾਹ ਪਾਇਆ। ਰਾਤਰੀ ਦੇ ਤੀਜੇ ਪਹਿਰ ਦੇ ਗੁਜ਼ਰ ਜਾਣ ਪਰ ਸ਼ਹਿਰ ਚੋਂ ਇੱਕ ਮੁਜਾਵਰ, ਜਿਸ ਦੇ ਹੱਥ ਵਿੱਚ ਝਾੜੂ ਸੀ, ਆਉਂਦਿਆਂ ਹੀ ਕਾਬੇ ਦੀਆਂ ਪਰਕਰਮਾਂ ਵਿੱਚ ਝਾੜੂ ਫੇਰਨ ਲੱਗ ਪਿਆ। ਆਪਣੀ ਧੁਨ ਵਿੱਚ ਉੱਚੀ ਉੱਚੀ ਕਲਮਾ ਪੜ੍ਹਦਾ, ਬੌਕਰ ਮਾਰਦਾ ਖੁਦਾ ਦੇ ਘਰ ਦੀ ਸੇਵਾ ਕਰ ਰਿਹਾ ਸੀ ਕਿ ਅਚਨਚੇਤ ਉਸ ਦੀ ਨਿਗਾਹ ਇੱਕ ਐਸੇ ਬੰਦੇ ਤੇ ਜਾ ਪਈ ਜੋ ਕਾਬੇ ਦੀਆਂ ਕੰਧਾਂ ਨਾਲ ਆਪਣੀਆਂ ਲੱਤਾਂ ਲਾ ਕੇ ਸੁੱਤਾ ਪਿਆ ਹੈ। ਬਸ ਫੇਰ ਕੀ ਸੀ, ਘੋਰੜੂ ਵੱਜਣ ਲੱਗਾ, ਜਿਸ ਵਿੱਚੋਂ ਇਹ ਆਵਾਜ਼ ਸੁਣਾਈ ਦਿੱਤੀ, ਕੁਫਾਰੁਨਾ ਹਜ਼ ਕੁਫਰੇਹੂ ਬਿਆਜ਼ਬੀਨ ਅਜ਼ੀਮ, ਭਾਵ ਕਿ ਇਹ ਕਾਫਰ ਲੋਕ ਬਹੁਤ ਬੜਾ ਕੁਫਰ ਕਰ ਰਹੇ ਹਨ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਬੇਅਦਬੀ ਭਰੇ ਅੱਖਰ ਵਰਤੇ ਜੋ ਬਰਦਾਸ਼ਤ ਤੋਂ ਬਾਹਰ ਸਨ। ਕਿੰਤੂ ਹਕੀਕਤ ਵਿੱਚ ਵੇਖਿਆ ਜਾਵੇ ਤਾਂ ਉਹ ਹੱਕੇ ਬਜਾਨਬ ਸੀ। ਮੁਸਲਮਾਨ ਦੀ ਹੈਸੀਅਤ ਵਿੱਚ ਉਹ ਖੁਦਾ ਦੇ ਘਰ ਦੀ ਨਿਰਾਦਰੀ ਹੁੰਦੀ ਵੇਖ ਰਿਹਾ ਸੀ। ਜਦੋਂ ਹੱਦੋਂ ਵੱਧ ਅਗਿਆਨਤਾ ਵੱਧਦੀ ਦਿਸੀ ਤਾਂ ਕਰੁਣਾ ਨਿਧਾਨ ਗੁਰੂ ਜੀ ਉੱਠ ਕੇ ਬੈਠ ਗਏ ਤੇ ਬੜੇ ਪਿਆਰ ਨਾਲ ਮੁਜਾਵਿਰ ਨੂੰ ਕੋਲ ਬੁਲਾ ਕੇ ਫਰਮਾਇਆ, ਸੱਜਣ ਪੁਰਸ਼ ਜੀਓ, ਆਪ ਸਾਡੇ ਉੱਤੇ ਇੰਨੇ ਕਿਉਂ ਕਰੋਪ ਕਰਦੇ ਹੋ?
ਸਾਥੋਂ ਉਹ ਕਿਹੜਾ ਗੁਨਾਹ ਹੋ ਗਿਆ ਹੈ ਜਿਸ ਕਰਕੇ ਕੁਫਰ ਦੇ ਫਤਵਿਆਂ ਫਤਵਿਆਂ ਦਾ ਭੈ ਦੇ ਰਹੇ ਹੋ? ਮੁਜਾਵਰ ਨੇ ਕੜਕ ਕੇ ਜਵਾਬ ਦਿੱਤਾ, ਹਿੰਦੀਓ, ਮਾਲੂਮ ਹੁੰਦਾ ਹੈ ਤੁਸੀਂ ਕਾਫਰ ਹੋ ਤੇ ਕਾਫਰਾਂ ਨੂੰ ਅਵੱਸ਼ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਖੁਦਾ ਦੇ ਘਰ ਦੀ ਨਿਰਾਦਰੀ ਕਰਕੇ ਪੁੱਛਦੇ ਹੋ ਕਿ ਕੀ ਕੀਤਾ? ਯਾਦ ਰੱਖੋ, ਜਦੋਂ ਸ਼ਹਿਰ ਦਾ ਵੱਡਾ ਕਾਜ਼ੀ ਆਵੇਗਾ, ਤੁਹਾਨੂੰ ਇਹਨਾਂ ਥੰਮ੍ਹਾਂ ਨਾਲ ਬੰਨ੍ਹ ਕੇ ਕੋਰੜੇ ਮਾਰ-ਮਾਰ ਤੇਰੇ ਗੋਸ਼ਤ ਦੇ ਟੁਕੜੇ ਕਰੇਗਾ। ਉਦੋਂ ਤੈਨੂੰ ਸਮਝ ਆਵੇਗੀ ਕਿ ਤੂੰ ਕੀ ਕੀਤਾ ਹੈ। ਗੁਰੂ ਜੀ ਨੇ ਆਪਣੀ ਵਿਚਾਰ ਦੁਆਰਾ ਬਹੁਤ ਹੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਸ਼ਰਈ ਤੁਅੱਸਬ ਦੀ ਮਲੀਨਤਾ ਦੀ ਭਿੱਜੀ ਆਤਮਾ ਪਰ ਕੋਈ ਅਸਰ ਨਾ ਹੋਇਆ। ਗੁਰੂ ਜੀ ਨੇ ਜਦ ਵੇਖਿਆ ਕਿ ਬੁੱਧੀ ਅਤ ਮਲੀਨ ਹੈ, ਜ਼ੁਬਾਨੋ ਜ਼ੁਬਾਨੀ ਇਹਦੇ ਉੱਤੇ ਕੋਈ ਅਸਰ ਨਹੀਂ ਹੋ ਸਕੇਗਾ, ਤਾਂ ਫਿਰ ਉਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਬਿਰਾਜੇ ਹੋਏ ਸਨ, ਪੈਰ ਕਾਬੇ ਦੀ ਕੰਧ ਨਾਲ ਲਾ ਕੇ ਸੌਂ ਗਏ। ਤਾਜੁਦੀਨ ਲਿਖਦੇ ਹਨ, ਹੁਣ ਤਾਂ ਇਹ ਜਲ ਬਲ ਉੱਠਿਆ ਤੇ ਕਹਿਣ ਲੱਗਿਆ, ਪਹਿਲਾਂ ਤਾਂ ਤੁਸਾਂ ਨੇ ਸ਼ਾਇਦ ਇਹ ਕੰਮ ਭੁੱਲ ਭੁਲੇਖੇ ਕੀਤਾ ਹੋਵੇਗਾ, ਪਰ ਇਹ ਹਰਕਤੇ ਕੁਫਰ ਕੇਵਲ ਮੇਰਾ ਦਿਲ ਦੁਖਾਉਣ ਨੂੰ ਕਰ ਰਹੇ ਹੋ। ਯਾਦ ਰੱਖੋ, ਮਰਵਾ ਦਿਆਂਗਾ ਵੱਡੇ ਕਾਜ਼ੀ ਤੋਂ, ਜਾਂ ਫਿਰ ਮੁਆਫੀ ਮੰਗ ਕੇ ਤੌਬਾ ਕਬੂਲ ਕਰੋ। ਮਿਹਰਾਂ ਦੇ ਵਾਲੀ ਸਤਿਗੁਰੂ ਜੀ ਨੇ ਬੜੇ ਧੀਰਜ ਨਾਲ ਉੱਤਰ ਵਿੱਚ ਫਰਮਾਇਆ, ਹੇ ਰੱਬ ਦੇ ਬੰਦੇ, ਇਹ ਫੇਲ ਤੁਹਾਡੇ ਦਿਲ ਨੂੰ ਦੁਖਾਉਣ ਹਿੱਤ ਨਹੀਂ, ਬਲਕਿ ਇਸ ਵਾਸਤੇ ਕੀਤਾ ਹੈ ਕਿ ਮੈਂ ਤੇਰੇ ਤੋਂ ਗਿਆਨ ਚਾਹੁੰਦਾ ਹਾਂ। ਮਿੱਤਰਾ, ਮੇਰੀਆਂ ਲੱਤਾਂ ਫੜ ਤੇ ਉਸ ਪਾਸੇ ਨੂੰ ਭਵਾ ਦੇ ਜਿੱਧਰ ਤੈਨੂੰ ਖੁਦਾ ਨਹੀਂ ਦਿਸਦਾ ਹੈ। ਇਹ ਸੁਣ ਕੇ ਉਹ ਬੜਾ ਖੁਸ਼ ਹੋਇਆ ਤੇ ਝਾੜੂ ਰੱਖ ਦਿੱਤਾ ਤੇ ਹਜ਼ੂਰ ਦੇ ਕਦਮੇ ਮੁਬਾਰਕ ਬੜੀ ਬੇਰਹਿਮੀ ਨਾਲ ਘਸੀਟ ਕੇ ਸਿਰ ਕੰਧ ਨਾਲ ਲਾ ਦਿੱਤਾ ਤੇ ਪੈਰ ਦੂਸਰੇ ਪਾਸੇ ਕਰ ਦਿੱਤੇ ਤੇ ਅੱਲਾ ਦਾ ਸ਼ੁਕਰ। ਮੁਜਾਵਰ ਕ੍ਰੋਧਵਾਨ ਹੋ ਕੇ ਕਹਿਣ ਲੱਗਾ, ਇਹ ਖੁਦਾਵੰਦ ਕਰੀਮ ਦਾ ਘਰ ਹੈ, ਇੱਥੇ ਅਦਬ ਦੇ ਨਾਲ ਰਹਿਣਾ ਚਾਹੀਦਾ ਹੈ। ਮੁਜਾਵਰ ਇਸ ਤਰ੍ਹਾਂ ਕਰਕੇ ਬਹੁਤ ਖੁਸ਼ ਹੋਇਆ, ਝਾੜੂ ਫੜ ਲਾਇਆ ਤੇ ਜ਼ੋਰ-ਜ਼ੋਰ ਨਾਲ ਕਲਮਾ ਪੜ੍ਹਦਾ ਚਾਉ ਵਿੱਚ ਇੰਜ ਦਿਸਦਾ ਸੀ ਜਿਸ ਤਰ੍ਹਾਂ ਕੋਈ ਵੱਡੀ ਮੁਹਿੰਮ ਹੱਲ ਕਰਕੇ ਖੁਸ਼ ਹੁੰਦਾ ਹੋਵੇ। ਬੜੇ ਸ਼ੌਕ ਵਿੱਚ ਝਾੜੂ ਮਾਰਦਾ ਮਾਰਦਾ ਜਦ ਫਿਰ ਉਸੇ ਨੁੱਕਰੇ ਪੁੱਜਾ ਤਾਂ ਕੀ ਵੇਖਿਆ ਕਿ ਖਾਨਾ-ਏ ਕਾਬੇ ਦੀ ਚਾਰ ਦੀਵਾਰੀ ਹਜ਼ੂਰ ਦੇ ਚਰਨ ਕਵਲਾਂ ਨਾਲ ਲੱਗੀ ਚਰਨ ਛੋਹ ਪ੍ਰਾਪਤ ਕਰ ਰਹੀ ਹੈ। ਵੇਖਦੇ ਸਾਰ ਹੈਰਾਨ ਹੋ ਕੇ ਸੋਚਣ ਲੱਗ ਪਿਆ, ਇਹ ਲੋਕ ਜਾਣ ਕੇ ਤੰਗ ਕਰਦੇ ਹਨ, ਮੇਰੇ ਮਗਰੋਂ ਜਾਣ ਬੁੱਝ ਕੇ ਫੇਰ ਪੈਰ ਖਾਨਾ-ਏ ਕਾਬੇ ਨਾਲ ਲਾ ਦਿੱਤੇ ਹਨ। ਪਰ ਕੀ ਜਾਣੇ ਸ਼ਰਈ ਸਪਿਰਟ ਦਾ ਅੰਨ੍ਹਾ ਕੀਤਾ ਜੀਵਨ ਕਿ ਮੈਂ ਤਾਂ ਅੰਧਾ ਧੁੰਦ ਵਿੱਚ ਝਾੜੂ ਮਾਰ ਰਿਹਾ ਸਾਂ, ਪਰ ਜਿਸ ਦੀਵਾਰ ਨੂੰ ਚਰਨ ਕਵਲਾਂ ਦਾ ਵਿਛੋੜਾ ਹੋ ਚੁੱਕਾ ਸੀ, ਉਸਨੇ ਆਪਣੀ ਪ੍ਰਸੰਨਤਾ ਪਰਕਰਮਾ ਦੁਆਰਾ ਪ੍ਰਾਪਤ ਕਰ ਲਈ ਸੀ। ਪਾਠਕ ਜੀਓ, ਅਗਿਆਨਤਾ ਵੀ ਮੱਸਿਆ ਦੀ ਰਾਤ ਵਾਂਗੂ ਹੂ-ਬਹੂ ਹੁੰਦੀ ਹੈ। ਜੀਵਨ ਨੇ ਦੌੜ ਕੇ ਫਿਰ ਗੁੱਸੇ ਨਾਲ ਹਜ਼ੂਰ ਦੇ ਪੈਰਾਂ ਨੂੰ ਧੂ ਕੇ ਦੂਜੇ ਪਾਸੇ ਕੀਤਾ ਤੇ ਫੇਰ ਝਾੜੂ ਮਾਰਨ ਲੱਗ ਪਿਆ। ਇੱਧਰ ਪ੍ਰੀਤਮ ਵਿਛੋੜਾ ਨਾ ਬਰਦਾਸ਼ਤ ਕਰਦਿਆਂ ਕਾਬਾ ਆ ਚਰਨੀ ਲੱਗਾ। ਹੁਣ ਤਾਂ ਬਹੁਤਾ ਹੀ ਦੁਖੀ ਹੋ ਕੇ ਕਹਿਣ ਲੱਗਾ, ਕਾਫਰੋ, ਤੁਹਾਨੂੰ ਹੁਣ ਲੱਤਾਂ ਤੋਂ ਪਕੜ ਕੇ ਸਾਹਮਣੇ ਦੀ ਖੱਡ ਵਿੱਚ ਸੁੱਟ ਕੇ ਆਵਾਂਗਾ। ਇਹ ਅਗਿਆਨ ਭਰੇ ਅੱਖਰ ਸੁਣ ਕੇ ਅਸੀਂ ਸਾਰੇ ਸੋਚਣ ਲੱਗ ਪਏ, ਕਿ ਇਹ ਤੁਅੱਸਬ ਦਾ ਦੀ ਅੱਗ ਦਾ ਸ਼ਿਕਾਰੀ ਕਿਧਰੇ ਹੋਰ ਬੇਅਦਬੀ ਨਾ ਕਰ ਬੈਠੇ। ਜਦੋਂ ਗੁੱਸੇ ਦੀ ਅੱਗ ਵਿੱਚ ਭੜਕਦੇ ਨੇ ਹਜ਼ੂਰ ਦੇ ਚਰਨਾਂ ਨੂੰ ਫੜਿਆ ਤੇ ਜ਼ੋਰ ਨਾਲ ਧੂਣਾ ਸ਼ੁਰੂ ਕਰ ਦਿੱਤਾ। ਹੁਣ ਤਾਂ ਪ੍ਰਗਟ ਤੌਰ ਤੇ ਜਿੱਧਰ ਪੈਰ ਜਾਂਦੇ ਸਨ, ਕਾਬਾ ਪਿੱਛੇ-ਪਿੱਛੇ ਫਿਰਦਾ ਜੀਵਨ ਖੁਦ ਵੇਖ ਰਿਹਾ ਸੀ। ਇਹ ਰੱਬੀ ਦ੍ਰਿਸ਼ ਤੀਜੀ ਵੇਰ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਸੀ। ਹੁਣ ਸਾਖਿਆਤ ਜੀਵਨ ਨੇ ਆਪਣੇ ਨੇਤਰਾਂ ਦੁਆਰਾ ਇਹ ਮੌਜਜ਼ਾ ਜਦ ਵੇਖਿਆ ਤਾਂ ਚਰਨਾਂ ਉੱਤੇ ਡਿੱਗ ਪਿਆ ਤੇ ਇਹਨਾਂ ਅੱਖਰਾਂ ਦੁਆਰਾ ਪ੍ਰਾਰਥਨਾ ਕੀਤੀ, ਤਹਰਾਨਾ ਯਾ ਰਬੀ ਅਲ ਕਲੂਬੂ ਜ਼ੁਲਹਲੂ। ਐ ਅੱਲਾ ਦੇ ਬੰਦੇ, ਮੈਨੂੰ ਅੰਦਰ ਦੀ ਸ਼ਕਤੀ ਬਖਸ਼ੋ ਕਿ ਮੈਂ ਆਪ ਨੂੰ ਪਛਾਣ ਸਕਾਂ। ਗੁਰੂ ਜੀ ਉੱਠ ਬੈਠੇ ਤੇ ਬੋਲੇ, ਤੈਨੂੰ ਅੱਲਾ ਚੇਤੇ ਆਵੇ। ਤੇ ਫਿਰ ਆਪ ਸਮਾਧ ਲੀਨ ਹੋ ਗਏ। ਮੁਜਾਵਿਰ ਮੁੜ ਇਸ ਉਮੀਦ ਵਿੱਚ ਝੁਕਿਆ ਕਿ ਗੁਰੂ ਜੀ ਉਸ ਨੂੰ ਮੁਖਾਤਬ ਹੋਣਗੇ ਤੇ ਉਹ ਆਪਣੀਆਂ ਗਲਤੀਆਂ ਦੀ ਮੁਆਫੀ ਲਈ ਬੇਨਤੀ ਕਰੇਗਾ। ਇੱਕ ਦੋ ਵਾਰ ਉਸਨੇ ਉਪਰਾਲਾ ਕੀਤਾ, ਪਰ ਗੁਰੂ ਜੀ ਸਮਾਧੀ ਲੀਨ ਹੀ ਰਹੇ। ਮਰਦਾਨੇ ਨੇ ਰਬਾਬ ਛੇੜੀ ਤੇ ਗਾਇਨ ਜਾਰੀ ਰੱਖਿਆ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਇੱਕ ਮੌਕਾ ਐਸਾ ਵੀ ਆਇਆ ਕਿ ਗੁਰੂ ਜੀ ਦੀ ਚੁੱਪ ਅਤੇ ਮਰਦਾਨੇ ਦੀ ਗੁਰਬਾਣੀ ਗਾਇਨ ਦੇ ਤੀਰ ਮੁਜਾਵਿਰ ਦੇ ਹਿਰਦੇ ਨੂੰ ਵਿੰਨ੍ਹ ਗਏ, ਜਿਸ ਕਾਰਨ ਉਹ ਉੱਠ ਖੜੋਤਾ ਤੇ ਸ਼ਹਿਰ ਵੱਲ ਭੱਜਣਾ ਸ਼ੁਰੂ ਕਰ ਦਿੱਤਾ। ਅਸੀਂ ਫਿਕਰਮੰਦ ਹੋ ਗਏ ਕਿ ਕੀ ਬਣੇਗਾ ਜੇਕਰ ਉਸਨੇ ਜਨੂਨੀ ਹਜੂਮ ਨੂੰ ਉਕਸਾ ਕੇ ਮੁਫੀਤ ਨੂੰ ਲੈ ਆਂਦਾ। ਮੈਂ ਤਾਜੁਦੀਨ ਮੁਜਾਵਿਰ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਉਹ ਜਾਮਾ ਮਸਜਿਦ ਵੱਲ ਗਿਆ ਤੇ ਉੱਚੇ ਲੰਮੇ ਮੁਨਾਰਿਆਂ ਉੱਪਰ ਚੜ੍ਹ ਗਿਆ ਤੇ ਫਿਰ ਅਰਬੀ ਵਿੱਚ ਬੋਲਣ ਲੱਗਾ, ਐ ਅਰਬ ਦੇ ਲੋਕੋ, ਤੁਸੀਂ ਸਦੀਆਂ ਤੋਂ ਇਸ ਗੱਲ ਦਾ ਜ਼ਿਕਰ ਕਰਦੇ ਆਏ ਹੋ ਕਿ ਕਾਬੇ ਦਾ ਸਥਾਨ ਅੱਲਾ ਦਾ ਘਰ ਹੈ। ਆਓ ਅੱਜ ਖੁਦ ਵੇਖੋ ਕਿ ਅੱਲਾ ਖੁਦ ਆਪਣੇ ਟਿਕਾਣੇ ਉੱਪਰ ਆ ਬੈਠਾ ਹੈ। ਆਓ ਉਸ ਦਾ ਦੀਦਾਰ ਕਰੋ ਤੇ ਆਪਣੇ ਦਿਲ ਦੇ ਅਰਮਾਨ ਪੂਰੇ ਕਰੋ। ਇਸ ਐਲਾਨ ਵਿੱਚ ਇੱਕ ਤਲਿਸਮੀ ਕਾਰਨਾਮਾ ਕਰ ਦਿੱਤਾ ਅਰਬ ਲੋਕਾਂ ਉੱਪਰ ਜਿਹੜੇ ਮੁਅਜਜ਼ੇ ਤੇ ਕਰਾਮਾਤ ਨੂੰ ਸਰਾਹੁੰਦੇ ਹਨ। ਵੇਖਦੇ ਹੀ ਵੇਖਦੇ ਸਾਰੇ ਸ਼ਹਿਰ ਦੇ ਔਰਤ ਮਰਦ ਮਸਜਿਦ ਵਿੱਚ ਇਕੱਠੇ ਹੋ ਗਏ। ਛੇਤੀ ਕਰਕੇ ਰੁਕਨਦੀਨ ਅਮੀਰੇ ਮੱਕਾ ਦੇ ਸਰਵ ਉੱਚ ਕਾਜ਼ੀ ਵੀ ਹਜੂਮ ਵਿੱਚ ਆ ਪਹੁੰਚੇ ਆਪਣੇ ਸੰਗੀ ਰੱਖਿਅਕਾਂ ਸਮੇਤ। ਸੰਖੇਪ ਜਿਹੀ ਪੁੱਛ ਪੜਤਾਲ ਤੋਂ ਉਪਰੰਤ ਮੁਲਾਣਿਆਂ ਨੇ ਕੁਫਰ ਦਾ ਫਤਵਾ ਜਾਰੀ ਕਰ ਦਿੱਤਾ। ਫੈਸਲਾ ਇਹ ਹੋਇਆ ਕਿ ਇਸ ਦਾ ਕੋਈ ਫਰਕ ਨਹੀਂ ਪੈਂਦਾ ਕਿ ਕਾਬੇ ਵਿਚਲਾ ਇਹ ਵਿਅਕਤੀ ਯਾਨੀ ਬਾਬਾ ਨਾਨਕ ਪਵਿੱਤਰਾਂ ਵਿੱਚੋਂ ਅਤਿ ਪਾਕ ਆਤਮਾ ਕਿਉਂ ਨਾ ਹੋਵੇ, ਪਰ ਇੱਕ ਵਾਰੀ ਜੇਕਰ ਉਸਨੇ ਕਾਬੇ ਤੋਂ ਪਰਕਰਮਾ ਕਰਵਾ ਲਈਆਂ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਉਸਨੇ ਕੁਫਰ ਬਰਪਾ ਕਰ ਦਿੱਤਾ। ਇਹ ਫਤਵਾ ਸੁਣਦੇ ਸਾਰ ਅਰਬੀਆਂ ਨੇ ਕੁਹਾੜੀਆਂ, ਛੁਰੀਆਂ ਤੇ ਡਾਂਗਾਂ ਫੜ ਲਈਆਂ ਤੇ ਮਾਰ ਦਿਓ, ਕਤਲ ਕਰ ਦਿਓ ਦੀ ਗੂੰਜ ਛਾ ਗਈ।
ਜੀਵਨ ਨੇ ਮੁਨਾਰੇ ਤੋਂ ਹੇਠਾਂ ਆ ਕੇ ਜਦੋਂ ਅਗਿਆਨ ਦੀ ਫੈਲੀ ਅਗਨ ਵੇਖੀ ਤਾਂ ਘਬਰਾ ਉੱਠਿਆ। ਜਨਤਾ ਦੇ ਹਜੂਮ ਨੂੰ ਚੀਰਦਾ ਹੋਇਆ ਸਭ ਤੋਂ ਅੱਗੇ ਜਾਂਦੇ ਹੋਏ ਪੁਕਾਰਿਆ ਕਿ ਵੱਡੇ ਕਾਜ਼ੀ ਦਾ ਫੈਸਲਾ ਠੀਕ ਹੋਵੇਗਾ, ਪਰ ਵੇਖਿਓ ਕਿਧਰੇ ਬੇਅਦਬੀ ਨਾ ਕਰ ਬੈਠਣਾ, ਵਾਕਈ ਖੁਦ ਜ਼ਾਤ ਬਾਬਰਕਤ ਏਜ਼ਦੀ ਸਾਖਿਆਤ ਨੂੰ ਆਪਣੇ ਘਰ ਵਿੱਚ ਆਏ ਬੈਠੇ ਹਨ। ਰੁਕਨਦੀਨ ਨੇ ਜਦੋਂ ਇਹ ਪਿਆਰ ਭਰੇ ਲਹਿਜੇ ਦੇ ਅੱਖਰ ਇੱਕ ਐਰਾਬੀ ਤੇ ਕਾਬੇ ਦੇ ਪੁਜਾਰੀ ਤੋਂ ਸੁਣੇ ਤਾਂ ਆਤਮਾ ਉੱਤੇ ਅਸਰ ਹੋ ਗਿਆ, ਕਿਉਂਕਿ ਜੀਵਨ ਤੇ ਨਾਨਕ ਨਦਰੀ ਨਦਰ ਨਿਹਾਲ ਮਿਹਰ ਭਰੇ ਅੱਖਰਾਂ ਨਾਲ ਕਰਤਾਰ ਚੇਤਾਵੇ ਦਾ ਜੋ ਬਚਨ ਸੀ, ਉਸ ਰਾਹੀਂ ਮਨ ਦੀ ਅਗਿਆਨਤਾ ਨੂੰ ਧੋ ਕੇ ਸਵੱਛ ਕਰ ਚੁੱਕਾ ਸੀ। ਇਸ ਸਵੱਛ ਹਿਰਦੇ ਦੇ ਅੱਖਰਾਂ ਨੇ ਕਾਜ਼ੀ ਦੇ ਹਿਰਦੇ ਉੱਪਰ ਵੀ ਗਹਿਰਾ ਜਿਹਾ ਅਸਰ ਪਾ ਦਿੱਤਾ ਤੇ ਨਿਮਰਤਾ ਸਹਿਤ ਜੀਵਨ ਤੋਂ ਪੁੱਛਣ ਲੱਗਾ, ਕੀ ਤੂੰ ਖੁਦਾ ਦੇ ਦਰਸ਼ਨ ਇਨਸਾਨੀ ਵਜੂਦ ਵਿੱਚ ਕੀਤੇ ਹਨ? ਕੀ ਇਹਨਾਂ ਅੱਖਾਂ ਨਾਲ ਮੈਂ ਵੀ ਵੇਖ ਸਕਾਂਗਾ ਤੇ ਪਛਾਣ ਕਰ ਸਕਾਂਗਾ? ਜੀਵਨ ਨੇ ਵੈਰਾਗ ਦੀ ਅਵਸਥਾ ਵਿੱਚ ਅੱਖਾਂ ਭਰ ਕੇ ਕਿਹਾ, ਹਜ਼ਰਤ, ਮੈਂ ਆਪ ਨੂੰ ਖੁਦਾ ਦੇ ਜਲਾਲ ਤੇ ਸਿਫਤ ਬਿਆਨ ਨਹੀਂ ਕਰ ਸਕਾਂਗਾ, ਦੇਖੈ ਹੀ ਪਰਵਾਨ। ਪਿਆਰ ਲੈ ਕੇ ਜਾਓ, ਅਦਬ ਨੂੰ ਧਾਰਨ ਕਰੋ ਤੇ ਇਹ ਜਨਤਾ ਜੋ ਅਗਿਆਨਤਾ ਦੇ ਤੀਰ ਕਮਾਨ ਕੱਸੀ ਧਾਹੋ ਧਾਹੀ ਜਾ ਰਹੀ ਹੈ, ਇਹਨਾਂ ਨੂੰ ਨਾਲ ਨਾ ਲਿਜਾਓ। ਇਹ ਸੁਣਦੇ ਸਾਰ ਹੀ ਰੁਕਨਦੀਨ ਨੇ ਕਿਹਾ, ਮੈਂ ਵਕਤੇ ਹਾਕਮ ਹਾਂ, ਹੁਣੇ ਹੀ ਕਾਨੂੰਨ ਲਾਗੂ ਕਰਕੇ ਇਹਨਾਂ ਸਾਰਿਆਂ ਨੂੰ ਖਿੰਡ ਪੁੰਡ ਜਾਣ ਦਾ ਹੁਕਮ ਦਿੰਦਾ ਹਾਂ। ਹੇ ਬਖਤਾਂ ਵਾਲੇ ਨੇਕ ਮਰਦ ਜੀਵਨ ਜੀ, ਕੇਵਲ ਚੰਦ ਕੁ ਸਿਆਣੇ ਪੁਰਸ਼ ਨਾਲ ਲਿਜਾ ਕੇ ਦਰਸ਼ਨ ਕਰਾਂਗਾ। ਤਾਜੁਦੀਨ ਜੀ ਲਿਖਦੇ ਹਨ ਕਿ ਕੇਵਲ ਡੇਢ ਸੌ ਮੁਅੱਜ਼ਜ਼ ਮੱਕੇ ਦੇ ਰਈਸ ਆਪਣੇ ਹਮਰਾਹੀ ਕਰਕੇ ਕਾਜ਼ੀ ਰੁਕਨਦੀਨ ਜੀ ਕਾਬੇ ਨੂੰ ਤੁਰ ਪਏ। ਤਵਾਰੀਖ ਅਰਬ ਦੇ ਕਰਤਾ ਖਵਾਜਾ ਜ਼ੈਨੁਲ ਆਬਦੀਨ ਲਿਖਦੇ ਹਨ ਕਿ ਜਦੋਂ ਰੁਕਨਦੀਨ ਤੁਰਨ ਲੱਗੇ ਤਾਂ ਸਾਥੀਆਂ ਨੇ ਸਲਾਹ ਦਿੱਤੀ ਕਿ ਐਸੇ ਫਕੀਰ ਨੂੰ ਕੋਹਲੂ ਵਿੱਚ ਪੀੜ ਦੇਣਾ ਚਾਹੀਦਾ ਹੈ। ਸੈਯਦ ਇਬਨੇ ਵਲੀਦ ਨਾਮੀ ਕਾਜ਼ੀ ਨੇ ਸ਼ਰਾਹ ਦੀ ਵੱਡੀ ਕਿਤਾਬ ਦਾ ਹਵਾਲਾ ਪੇਸ਼ ਕਰਦਿਆਂ ਕਿਹਾ ਕਿ ਇਸ ਤਰ੍ਹਾਂ ਦੀ ਹਰਕਤ ਕਰਨ ਵਾਲੇ ਨੂੰ ਸੰਗਸਾਰ ਕਰਵਾ ਦੇਣਾ ਚਾਹੀਦਾ ਹੈ। ਇੱਕ ਹੋਰ ਕਾਜ਼ੀ ਨੇ ਮਸ਼ਵਰਾ ਕੀਤਾ ਕਿ ਸੰਗਸਾਰ ਕਰਕੇ ਕੁੱਤਿਆਂ ਤੋਂ ਪੜਵਾਉਣਾ ਹੀ ਉਚਿਤ ਹੋਵੇਗਾ। ਰੁਕਨਦੀਨ ਇਹਨਾਂ ਸਾਰਿਆਂ ਦੀਆਂ ਸੁਣਦੇ ਜਾ ਰਹੇ ਸਨ। ਤਾਜੁਦੀਨ ਜੀ ਲਿਖਦੇ ਹਨ ਕਿ ਮੈਂ ਇਸ ਸਮੇਂ ਨਾਲ ਸਾਂ ਤੇ ਇਹ ਸਾਰਾ ਸਮਾਚਾਰ ਦੇਖ ਤੇ ਸੁਣ ਰਿਹਾ ਸਾਂ। ਹਜੂਮ ਕਾਬੇ ਤੋਂ ਕਈ ਸੌ ਕੁ ਕਦਮ ਦੀ ਵਿੱਥ ਤੇ ਅਜੇ ਉਰੇ ਹੀ ਸੀ ਕਿ ਇਸ ਸਾਰੇ ਹਜੂਮ ਨੇ ਖਲੋ ਕੇ ਇੱਕ ਮਸ਼ਵਰਾ ਕੀਤਾ। ਜਦੋਂ ਤੁਰਨ ਲੱਗੇ ਤਾਂ ਕੇਵਲ ਕਾਜ਼ੀ ਰੁਕਨਦੀਨ ਹੀ ਅੱਗੇ ਵਧਦੇ ਦਿਸੇ, ਬਾਕੀ ਸਾਰਾ ਜਥਾ ਅੱਗੇ ਵਧ ਨਾ ਸਕਿਆ, ਮਾਨੋ ਧਰਤੀ ਨੇ ਇਹਨਾਂ ਦੇ ਪੈਰ ਪਕੜ ਲਏ ਸਨ। ਜਨਮ ਸਾਖੀ ਬਾਲੇ ਵਾਲੀ ਵਿੱਚ ਤਾਂ ਸਪਸ਼ਟ ਲਿਖਿਆ ਹੈ ਕਿ ਧਰਤੀ ਨੇ ਇਸ ਕਾਫਲੇ ਦੇ ਪੈਰ ਪਕੜ ਲਏ ਸਨ ਤਾਂ ਜੋ ਜੋ ਬੇਅਦਬੀ ਲਈ ਅੱਗੇ ਨਾ ਵਧ ਸਕਣ, ਤੇ ਰੁਕਨਦੀਨ ਹੀ ਅੱਗੇ ਪੁੱਜੇ ਸਨ। ਕਿਉਂਕਿ ਜੀਵਨ ਦੀ ਜੀਵ ਰੂਪੀ ਵਿਚਾਰ ਨੇ ਰੁਕਨਦੀਨ ਦੀ ਆਤਮਾ ਸਵੱਛ ਤੇ ਸ਼ੁੱਧ ਕਰ ਦਿੱਤੀ ਹੋਈ ਸੀ, ਇਸ ਲਈ ਵੱਡੇ ਕਾਜ਼ੀ ਦੇ ਦਿਲ ਵਿੱਚ ਬਹੁਤੀ ਨਹੀਂ ਪਰ ਥੋੜ੍ਹੀ ਸ਼ਰਧਾ ਜ਼ਰੂਰ ਪੈਦਾ ਹੋ ਚੁੱਕੀ ਹੋਈ ਸੀ।
ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਭਾਵ ਇਸ ਦਰਗਾਹ ਵਿੱਚ ਜੋ ਵੀ ਸ਼ਰਧਾ ਲੈ ਕੇ ਸੇਵਕ ਬਣ ਕੇ ਆਇਆ, ਉਸਨੇ ਮਨ ਬਾਂਛਤ ਫਲ ਪਾਏ ਤੇ ਸਫਲਤਾ ਪ੍ਰਾਪਤ ਕੀਤੀ ਹੈ।